ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਬਾਈ ਕੋਲੇ ਅੱਜ ਤੀਜੇ ਸੂਏ ਝੋਟੀ ਵਿਕਾਊ ਸੀਗੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਜੀ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਕੀ ਨਾਮ ਰੇ ਆਪਣਾ?
ਬਈ ਜਗਜੀਤ ਸਿੰਘ ਹੈ ਜੀ।
ਠੀਕ ਹੈ। ਤੇ ਕਿੰਨਵੇਂ ਸੂਏ ਵੇ ਸੂਣਾ ਝੋਟੀ ਨੇ?
ਬਾਈ ਦੂਜੇ ਸੂਏ ਸੁ- ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ ਸੂਣਾ।
ਹਾਂ, ਘਰ ਦੀ ਝੋਟੀ ਹੈ ਬਈ।
ਠੀਕ ਹੈ, ਆਪਣੇ ਘਰ ਦੀ ਝੋਟੀ ਹੋਈ ਹੈ? ਠੀਕ ਹੈ। ਤੇ ਦੂਜੇ ਸੂਏ ਬਾਈ ਕੀ ਰਿਕਾਰਡ ਸੀਗਾ ਦੁੱਧ ਦਾ?
ਬਈ ਬਾਰਾਂ ਲੀਟਰ ਦੁੱਧ ਸੀ ਇਸ ਲਈ।
ਬਾਰਾਂ ਲੀਟਰ ਦੁੱਧ ਸੀਗਾ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਵੀਰੇ ਹਜੇ?
ਬਈ ਹਫ਼ਤੇ ਦੀ ਕੱਚੀ ਹੈ।
ਹਫ਼ਤੇ ਦੀ ਕੱਚੀ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਹਫ਼ਤਾ ਲੈ ਜੂਗੀ।
ਤੇ ਬਾਕੀ ਵੀ ਤੁਸੀਂ ਦੇਖ ਸਕਦੇ ਆ, ਮਾੜਾ ਜਿਹਾ ਬਾਈ ਉਧਰੋਂ ਕਰਦੀ ਬਈ, ਥਾਂ ਦੀ ਤੰਗੀ ਕਰਕੇ ਤੁਹਾਨੂੰ ਤੋੜ ਕੇ ਨਹੀਂ ਦਿਖਾ ਸਕਦੇ ਤੇ ਇੱਥੇ ਖੜੇ ਹੀ ਤੁਹਾਨੂੰ ਦਿਖਾਵਾਂਗੇ। ਬਾਕੀ ਉਹ ਠੰਡੀ ਸੀਲ ਆ ਵੀ, ਉਹੋ ਜਿਹੀ ਕੋਈ ਚੱਕਰ ਨਹੀਂ। ਕਿੰਨੇ ਕਿੰਨੇ ਦਿਨਾਂ ਦੀ ਕੱਚੀ ਕਿਹਾ ਸੀਗਾ ਵੀਰੇ?
ਹਫ਼ਤੇ ਦੀ ਬਈ, ਹਫ਼ਤੇ ਦੀ।
ਹਫ਼ਤੇ ਕੁ ਦੀ।
ਹਾਂਜੀ ਹਾਂਜੀ।
ਮਾੜਾ ਜਿਹਾ ਉਧਰੋਂ ਆਏ ਨੂੰ ਕਰ, ਬਾਕੀ ਤੁਹਾਨੂੰ ਉਧਰੋਂ ਬਸ ਮਾੜਾ ਜਿਹਾ ਉਧਰੋਂ ਹੱਕ ਦੀ ਮਾੜਾ ਜਿਹਾ।
ਇਧਰ
ਬਾਕੀ ਤੁਹਾਨੂੰ ਥਣ ਲੇਵਾ ਦਿਖਾ ਦਿੰਦੇ ਆ ਬਈ, ਥਣ ਲੇਵੇ ਦੀ ਸਾਫ਼ ਆ, ਕੋਈ ਭੂਰਾ ਫੂੜ ਚਾਂਗ ਨਹੀਂ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ। ਬਾਕੀ ਹਜੇ ਹਫ਼ਤੇ ਦੀ ਕੱਚੀ ਆ ਵੀ, ਹਫ਼ਤੇ 'ਚ ਇਹਨੇ ਹਵਾਨਾ ਕਰਮ ਵਾਲੀ ਨੇ ਹੋਰ ਤਿਆਰ ਕਰ ਜਾਣਾ ਵੀ, ਤੁਸੀਂ ਦੇਖ ਸਕਦੇ ਆ। ਹਵਾਨਾ ਹੋਣ ਨਾਲ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਬਣਾਇਆ, ਤੁਸੀਂ ਦੇਖ ਸਕਦੇ ਆ। ਲਓ ਬਈ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਹਵਾਨੇ ਹੋਣ ਦੀਆਂ ਬਈ ਕਿਆ ਬਾਤਾਂ ਹੀ ਆ। ਤੇ ਧੱਕ ਧੁੱਕ ਬਈ ਪਛਾਣ ਵੀ ਜਿੰਨੀ ਗਾਂਹ ਨੂੰ ਧੱਕ ਆਉਣੀ ਹੋਈ ਬਈ ਪਛਾਣ ਨੂੰ ਧੱਕ ਤੁਸੀਂ ਦੇਖ ਸਕਦੇ ਆ। ਤੇ ਸਿੰਗਾਂ ਸੁੰਗਾਂ ਥੋੜਾ ਜਿਹਾ ਜ਼ਰੂਰ ਕਹਿ ਸਕਦੇ ਖੁੱਲੀ ਆਉਂ ਬਾਈ, ਠੀਕ ਠਾਕ ਆ ਜਮਾਂ ਝੋਟੀ। ਤੇ ਬਾਡੀ ਸਟਰਕਚਰ ਵੀ ਸੋਹਣਾ, ਹਫ਼ਤੇ ਦੀ ਹਜੇ ਕੱਚੀ ਆ। ਤੇ ਦੂਜੇ ਸੂਏ ਬਾਈ ਦੱਸਦਾ ਵੀ ਬਾਰਾਂ ਕਿਲੋ ਦੁੱਧ ਦਿੱਤਾ ਸੀਗਾ। ਬਾਈ ਤੋਂ ਪੁੱਛਣੇ ਆ। ਤੇ ਬਾਈ ਮੁੱਲ ਮੁੱਲ ਕੀ ਕਰਦੇ ਆਪਾਂ ਇਹਦਾ?
ਬਈ ਜੀ ਇੱਕ ਲੱਖ ਵੀਹ ਹਜ਼ਾਰ ਕਰਦੇ ਆ।
ਇੱਕ ਲੱਖ ਵੀਹ।
ਹਾਂਜੀ ਹਾਂਜੀ ਬਾਈ ਜੀ ਕਰਦਾ।
ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਹੈਗੇ ਇਹਦਾ? ਠੀਕ ਹੈ। ਤੇ ਇੱਕ ਵਾਰੀ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ।
ਬਈ ਆਪਣਾ ਬੁਰਜ ਜਲੰਧਰ ਵਾਲੀ ਸੜਕ ਤੇ ਘਰ ਆ, ਗੁਰਦੁਆਰਾ ਸਾਹਿਬ ਨੇੜੇ ਲੱਗਦਾ ਗਾ।
ਠੀਕ ਹੈ, ਠੀਕ ਹੈ ਵੀਰੇ, ਠੀਕ
ਇੱਥੇ ਘਰ ਦਾ ਨੰਬਰ ਹੈਗਾ ਬਾਹਠ ਅੱਠ ਸੌ ਦੋ ਉਨੱਤੀ ਜ਼ੀਰੋ ਉੱਨੀ।
ਠੀਕ ਹੈ। ਇੱਕ ਵਾਰੀ ਹੋਰ ਦੱਸ ਦੀ ਵੀਰੇ ਨੰਬਰ।
ਬਈ ਬਾਹਠ ਅੱਠ ਸੌ ਦੋ ਉਨੱਤੀ ਜ਼ੀਰੋ ਉੱਨੀ।
ਠੀਕ ਹੈ ਬਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਸਾਥੋਂ ਕੋਈ ਦੱਸਣਾ ਨਹੀਂ, ਹੋਰ ਕੋਈ ਕਮੀ ਪੇਸ਼ੀ ਰਹਿ ਗਈ ਹੋਏ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਾਕੀ ਝੋਟੀ ਦੇਖ ਹੀ ਲਈ ਆ, ਤੀਜੇ ਸੂਏ ਸੂਣਾ ਹੈਗਾ ਤੇ ਥੋੜਾ ਜਿਹਾ ਓਪਰਾ ਕਰ ਓਪਰਾ ਕਰ ਜਾਂਦਾ ਪਸ਼ੂ। ਤੇ ਐਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਹੋ। ਇੱਕ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।